ਜੋ ਵੀ ਪਾਸ ਹੋਇਆ ਫੋਗੇ ਅਬਾਊਟ ਦੀ ਪਾਸ ਲਿਟ ਥਿੰਕ ਅਬਾਊਟ ਦੀ ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਜੇ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡੇ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਹਵ ਟੂ ਫਾਈਟ ਐਜ਼ ਵਨ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਜੋਟ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮਿਹਨੇ ਕਮੇਣਿਆਂ ਚ ਆਪਾਂ ਪਈਏ ਲੈਟ ਅਸ ਗੈਟ ਅਬਾਊਟ ਦੀ ਪਾਸਟ ਥਿੰਕ ਆਫ ਦੀ ਫਿਊਚਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਐਜ਼ ਲੀਡਰ ਆਫ ਦੀ ਆਪੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾ ਮੋੜਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ ਇਹ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ ਜੈ ਹਿੰਦ ਜੈ ਭਾਰਤ ਥੈਂਕ ਯੂ ਥੈਂਕ ਯੂ ਸਾਡਾ ਤਾਂ ਇਤਿਹਾਸ ਵੀ ਗਵਾ ਹੈ ਕਿ ਭਾਵੇਂ ਮਿਸਲਾ ਆਪਦੇ ਵਿੱਚ ਲੜਦੀਆਂ ਰਹਿੰਦੀਆਂ ਸੀ ਲੇਕਿਨ ਜਦੋਂ ਕੋਈ ਬਾਹਰੀ ਧੜ ਵੀ ਆਉਂਦਾ ਸੀ ਤੇ ਇਕੱਠੇ ਹੋ ਕੇ ਆਪਾਂ ਉਹਨਾਂ ਦਾ ਮੁਕਾਬਲਾ ਕਰਦੇ ਸੀ ਔਰ ਅੱਜ ਵੀ ਮੈਨੂੰ ਸਦਰ ਤੋਂ ਇਹੀ ਆਸ ਹੈ ਕਿ ਆਪਾਂ ਇਹ ਗੱਲ ਸਹੀ ਦੀ ਨਹੀਂ ਗੱਲ ਇਹ ਪਹੇਰੀ ਹੈ ਔਰ ਇਹ ਇੱਕ ਤਰ੍ਹਾਂ ਨਾਲ ਇਹ ਸਾਡੇ ਸੰਗੀਟਾਂ ਚੇਤੇ ਵੀ ਵਾਰ ਹੈ ਸੋ ਆਪਾਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਜਿਹੜੀ ਪੰਜਾਬ ਦੀ ਪਛਾਣ ਨੇ ਉਹ ਜੈ ਜਵਾਨ ਤੇ ਜੈ ਕਿਸਾਨ ਤੁਹਾਨੂੰ ਯਾਦ ਹੋਏਗਾ ਕਈ ਦਫਾ ਇੱਥੇ ਮੌਜੂਦਾ ਸਰਕਾਰ ਕੋਈ ਮਤੇ ਲੈ ਕੇ ਆਈ ਹੈ ਜਦੋਂ ਵੀ ਸੈਂਟਰ ਨੇ ਪੱਖਪਾਤ ਕੀਤਾ ਅਸੀਂ ਹਮੇਸ਼ਾ ਤੁਹਾਡੀ ਉਹਨਾਂ ਮਤਿਆਂ ਤੇ ਸਪੋਰਟ ਕੀਤੀ ਹੈ ਭਾਵੇਂ ਅਗਲੀ ਵੀਰ ਦਾ ਮਸਲਾ ਹੋਵੇ ਤੋਂ ਸਾਡੀ ਪਹਿਲੀ ਪਛਾਣ ਸੀ ਜੈ ਜਵਾਨ ਦੀ ਉਹ ਹਟਾਈ ਪੰਜਾਬ ਦੇ ਜਵਾਨ ਨੌਜਵਾਨ 17 ਸਾਲ ਦੀ ਉਮਰ ਚ ਦੇਸ਼ ਦੀ ਰਾਖੀ ਵਾਸਤੇ ਇੰਟਰਨੈਸ਼ਨਲ ਬਾਰਡਰਸ ਤੇ ਜਾਂਦੇ ਸੀ 1962 ਦੀ ਜੰਗ ਸਾਰਿਆਂ ਨੂੰ ਪਹਿਲੇ ਸਿਰ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਕਰਾਇਆ ਦੋ ਕੌਮਾਂ ਦਾ ਸਾਰਿਆਂ ਨੂੰ ਵੱਡਾ ਰੋਲ ਸੀ ਇੱਕ ਪੰਜਾਬ ਸੀ ਇੱਕ ਬੰਗਾਲ ਸੀ ਪੰਜਾਬ ਦੇ ਵਿੱਚੋਂ ਅੱਜ ਦਾ ਪਾਕਿਸਤਾਨ ਨਿਕਲਿਆ ਅੱਜ ਦੇ ਬੰਗਾਲ ਵਿੱਚੋਂ ਬੰਗਲਾਦੇਸ਼ ਨਿਕਲਿਆ ਸਾਡੀ ਜਿਹੜੀ ਸਿਆਸੀ ਜ਼ਮੀਨ ਹੈ ਜੀ ਬਹੁਤ ਹੱਦ ਤੱਕ ਕੱਟ ਗਈ ਸਰੋਦਨ ਜਿਆਦੇ ਦੋਨੋਂ ਟੈਰੀਟਰੀਜ਼ ਇਕੱਠੀਆਂ ਹੁੰਦੀਆਂ ਤੇ ਘੱਟ ਤੋਂ ਘੱਟ 1.5 150 ਪੌਣੇ 2 200 ਪਾਰਲੀਮੈਂਟ ਦੀ ਸੀਟ ਹੁੰਦੀ ਕੁਰਬਾਨੀਆਂ ਸਾਡੀਆਂ ਸਾਰਿਆਂ ਨਾਲ ਵੱਧ ਬੰਗਾਲ ਦੀਆਂ ਤੇ ਪੰਜਾਬ ਦੀਆਂ ਕੁਰਬਾਨੀਆਂ ਸਾਰਿਆਂ ਨਾਲ ਵੱਧ ਦੇਸ਼ ਦੀ ਆਜ਼ਾਦੀ ਦੇ ਵਿੱਚ ਦੇਸ਼ ਦੇ ਪਰਵਾਨੇ ਦੋਨੋਂ ਸੂਬਿਆਂ ਨੇ ਇਕੱਲੇ ਅੱਜ ਸਾਡੀ ਆਵਾਜ਼ ਹੈ ਸਾਨੂੰ ਇਕੱਠੇ ਹੋ ਕੇ ਲੜਨਾ ਪੈਗਾ ਇਹ ਨੇਰੇ ਪੰਜਾਬ ਤੇ ਪਾਣੀਆਂ ਤਾਤੀ ਨਹੀਂ ਪਹਿਲੇ ਜੈ ਜਵਾਨ ਭਰਤੀ ਖਤਮ ਕਰਤੀ ਨੌਜਵਾਨਾਂ ਕੋ ਸਪੀਕਰ ਸਾਹਿਬ ਚਾਰਾ ਹੀ ਕੋਈ ਨਹੀਂ ਰਿਹਾ ਆਪਣੀਆਂ ਜ਼ਰਖੇਰ ਜ਼ਮੀਨਾਂ ਵੇਚ ਕੇ ਆਪਣੇ ਘਰ ਵੇਚ ਕੇ ਆਪਣੇ ਰਿਸ਼ਤੇਦਾਰਾਂ ਕੋ ਪੈਸੇ ਫੜ ਕੇ ਬਾਹਰਲੇ ਭੋਤਾਂ ਕੋਈ ਖੁਸ਼ੀ ਨਾਲ ਨਹੀਂ ਜਾਂਦਾ ਮਜਬੂਰੀ ਨਾਲ ਸਾਡੇ ਨੌਜਵਾਨ ਬੱਚੇ ਇੱਥੋਂ ਗਏ ਫਿਰ ਆ ਗਈ ਕਿਸਾਨਾਂ ਦੀ ਗੱਲ ਲਗਾਤਾਰ ਜੋ ਸਾਡੀ ਕਿਸਾਨੀ ਨਾ ਹੋਇਆ ਕਾਲੇ ਕਾਨੂੰਨ ਲੈ ਕੇ ਆਂਦੇ ਸਮੂਚਾ ਪੰਜਾਬੀ ਜਗਤ ਹਿੰਦੁਸਤਾਨ ਦੇ ਕਿਸਾਨ ਇਕੱਠਾ ਹੋਇਆ ਸਾਲ ਉਥੇ ਬਾਰਡਰਾਂ ਤੇ ਬੈਠਾ ਰਿਹਾ 750 ਤੋਂ ਵੱਧ ਸ਼ਹਾਦਤਾਂ ਹੋਈਆਂ ਉਹੀ ਫੇਰ ਕਾਨੂੰਨ ਵਾਪਸ ਲਏ ਤੇ ਜਿਹੜੇ ਕੀਤੇ ਵਾਦੇ ਸੀ ਕਿਸਾਨਾਂ ਨਾਲ ਤੇ ਕਿਸਾਨ ਯੂਨੀਅਨਸ ਨਾਲ ਅੱਜ ਦੇ ਦਿਨ ਤੱਕ ਸੈਂਟਰੀ ਦੀ ਸਰਕਾਰ ਨੇ ਵਾਪਸ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ ਤੇ ਉਹਨੂੰ ਨੇਪਰੇ ਕਿਤੇ ਨਹੀਂ ਚਾੜਿਆ ਸਾਡੀ ਐਜੂਕੇਸ਼ਨ ਪਾਲਿਸੀ ਤੇ ਸਰ ਯੂਨੀਵਰਸਿਟੀ ਭਾਵੇਂ ਪੰਜਾਬ ਦੀ ਹੋਵੇ ਚੰਡੀਗੜ੍ਹ ਵਾਈਸ ਚਾਂਸਲਰ ਆਰਐਸਐਸ ব্যাকਗਰਾਉਂਡ ਦੇ ਆਣੇ ਸ਼ੁਰੂ ਹੋ ਗਏ ਅੱਜ ਹਿਸਟਰੀ ਰੀਰਾਈਟ ਕਰਨੀ ਸ਼ੁਰੂ ਕਰ ਦਿੱਤੀ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਬਦਲ-ਬਦਲ ਕੇ ਉਹਨਾਂ ਲੋਕਾਂ ਦੇ ਨਾਂ ਵਿੱਚ ਆਣੇ ਸ਼ੁਰੂ ਹੋ ਗਏ ਜਿਨ੍ਹਾਂ ਦਾ ਕੋਈ ਆਜ਼ਾਦੀ ਨਾਲ ਤੁਲਕੀ ਨਹੀਂ ਸੀ ਅੱਜ ਸਾਡੀ ਪਛਾਣ ਜਿਹੜੀ ਹੈ ਸਪੀਕਰ ਸਾਹਿਬ ਪੰਜਾਬੀਆਂ ਦੀ ਪਛਾਣ ਸਾਡੀ ਦਸਤਾਰ ਸਾਡੀ ਮਾਂ ਬੋਲੀ ਸਾਡਾ ਲਿਬਾਸ ਸਾਡਾ ਖਾਨਦਾਨ ਦਾ ਤੌਰ ਤਰੀਕਾ ਇਹ ਆਂਦੇ ਟਾਈਮ ਦੇ ਵਿੱਚ ਸਾਰੇ ਅੰਡਰ ਥ੍ਰੈਟ ਹੋਣੇ ਇਹ ਪਾਣੀ ਤੇ ਇੱਕ ਟੈਸਟਿੰਗ ਵਾਟਰ ਹੈ ਮੰਤਰੀ ਜੀ ਇਹ ਟੈਸਟ ਕਰ ਰਹੇ ਨੇ ਟੈਸਟ ਕਰ ਰਹੇ ਨੇ ਕੀ ਪੰਜਾਬ ਇੱਕ ਹੁੰਦਾ ਤੇ ਨਹੀਂ ਤੇ ਅਗਲਾ ਫਰਲਾ ਵੀ ਆ ਜਾਣਾ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਅਸੀਂ ਨਿਹਦਾ ਤਾਜ ਹੀ ਨਹੀਂ ਹਿੰਦੁਸਤਾਨ ਦੇ ਤਾਜ ਦਾ ਕੋਈ ਨੂਰ ਹੈ ਪੰਜਾਬ ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਤੇ ਕਦਮ ਨਾਲ ਕਦਮ ਰਲਾ ਕੇ ਤੁਹਾਡਾ ਸਾਥ ਦੇਵਾਂਗੇ ਸਮੂਚਾ ਪੰਜਾਬੀ ਜਗਤ ਤੁਹਾਡੇ ਨਾਲ ਇਕੱਠੇ ਹੋਵੋ ਮੈਂ ਇਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ तकरीबन 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ ਇਸ ਕਿਸਮ ਦੇ ਹਾਲਾਤ ਪੈਦਾ ਹੋਏ ਮੈਂ ਮਸ਼ਹੂਰ ਉਦੋਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ ਸਾਰੇ ਪਰਾਨੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ ਜਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਸਾਰੇ ਨਾਲ ਕੀਤੇ ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰ ਸਨ ਉਹ ਵੀ ਸਾਰੇ ਰੱਦ ਕੀਤੇ ਉਹਨਾਂ ਉਸ ਵਾਟਰ ਟਰਮੀਨੇਸ਼ਨ ਐਕਟ ਦੇ ਕਾਰਨ ਅੱਜ ਦੇ ਦਿਨ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਤੇ ਮੈਂ ਇਸ ਗੱਲ ਦਾ ਵੀ ਬਖਸ਼ੂਰ ਆ ਕਿ ਉਸ ਟਾਈਮ ਜਿਹੜੀਆਂ ਪੋਲਿਟੀਕਲ ਜਮਾਤਾਂ ਸਾਡੇ ਖਿਲਾਫ ਸਨ ਜਿਸ ਤਰ੍ਹਾਂ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਉਹਨਾਂ ਨੇ ਉਦੋਂ ਸਾਡਾ ਸਾਥ ਦਿੱਤਾ ਸੀ ਪੋਲਿਟিক্যাল ਮੈਜੋਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਤਗੜੇ ਹੋ ਕੇ ਲੜਾਈ ਲੜੋ ਮੈਂ ਬਿਲਕੁਲ ਸਾਰੇ ਮੰਨ ਕਰਨਾ ਜਿਹਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ BBMB ਉਹਦੇ ਵਿੱਚ 60% ਪੰਜਾਬ ਦਾ ਹੈ 40% ਬਾਕੀਆਂ ਦਾ ਹੈ ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹੈ ਹਰਿਆਣੇ ਦਾ ਦੂਜਾ ਵੋਟ ਹੈ ਹਿਮਾਚਲ ਦਾ ਤੀਜਾ ਵੋਟ ਹੈ ਦਿੱਲੀ ਦਾ ਇੱਕ ਵੋਟ ਹੈ ਰਾਜਸਥਾਨ ਦਾ ਇੱਕ ਵੋਟ ਵੋਟਾਂ ਜ਼ਿਆਦਾ ਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੋਂ ਅਸੀਂ ਜ਼ਰੂਰ ਚਾਹਵਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਨਾਲ 2004 ਚ ਲੈ ਕੇ ਐਸ ਇਹਨੂੰ ਸਕ੍ਰੈਪ ਕਰਨ ਦਾ ਤੋੜ ਤਰੀਕਾ ਲੱਭਣਾ ਚਾਹੀਦਾ ਜਿਹੜਾ ਭਾਗ ਜਿਹੜਾ ਹੈ ਪਾਕੜਾ ਪਿਆਸ ਮੈਨੇਜਮੈਂਟ ਬੋਰਡ ਹੈ ਵੀ ਸ਼ੁੱਡ ਸਕ੍ਰੈਪਡ ਐਂਡ ਸਪੈਸ਼ਲੀ ਜਿਹਦਾ ਜ਼ਿਕਰ ਇੱਥੇ ਹੋਇਆ ਹੈ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ ਦਫਾ ਜਿਹੜੀਆਂ ਸੈਕਸ਼ਨਸ ਹੈ ਸਨ ਸੈਕਸ਼ਨ 78 79 80 ਦੇ ਸ਼ੁੱਡ ਆਲਸੋ ਨਾਟ ਬੀ ਪਾਰਟ ਆਫ ਇਟ ਦੇ ਸ਼ੁੱਡ ਬੀ ਸਕ੍ਰੈਪ ਵਾਟਰ ਇਜ਼ ਅ ਸਟੇਟ ਇਸ਼ੂਸ ਸਟੇਟ ਸਬਜੈਕਟ ਹੈ ਪੰਜਾਬ ਹੈਜ਼ ਇਨਹੇਰੈਂਟ ਰਾਈਟਸ ਸੂਬੇ ਕੋਲ ਪੂਰਨ ਹੱਕ ਹੈ ਆਪਾਂ ਆਪਣੀ ਲੜਾਈ ਲੜੀਏ ਕਚਾਰੀਆਂ ਵਿੱਚ ਵੀ ਇੱਥੇ ਅਸੀਂ ਤੁਹਾਡੇ ਨਾਲ ਮੇਰਾ ਆਪਣਾ ਤੁਹਾਨੂੰ ਕਹਿਣਾ ਹੈ ਮੰਤਰੀ ਜੀ ਜਿਹੜਾ ਪਾਖੜਾ ਬੋਰਡ ਦਾ ਹੈ ਇਹਦੀ ਸਕ੍ਰੈਪਿੰਗ ਮੰਗੋ ਜਿਹੜਾ ਡੈਮ ਸੇਫਟੀ ਐਕਟ ਆਇਆ ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ ਕਿਉਂਕਿ ਆਪਾਂ ਕਮੇਟੀਆਂ ਬਣਾ ਲੀਆਂ ਆਪਾਂ ਐਕਸੈਪਟ ਕਰ ਲਿਆ ਉਹਨਾਂ ਨੂੰ ਇੱਕ ਵਾਰ ਫਿਰ ਕੈਨਸਲ ਕਰ ਦੇਣਾ ਚਾਹੀਦਾ ਵੀ ਮਸਟ ਨਾਟ ਗੋ ਅਕੋਰਡਿੰਗ ਟੂ ਵਾਟ ਦੀ ਸੈਂਟਰ ਇਸ ਟ੍ਰਾਈਂਗ ਟੂ ਡੂ ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ ਕਿਉਂਕਿ ਇੱਥੇ ਨਹੀਂ ਮੁੱਕਣੀ ਇਹਨਾਂ ਨੇ ਹੌਲੀ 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 ਪਹਿਲੇ ਬੀਐਸਐਫ ਲੈ ਆਂਦੀ ਜੀ ਪਹਿਲੇ 5-7 ਕਿਲੋਮੀਟਰ ਸੀ ਹੁੰਦੀ ਪੰਜਾਬ ਤੇ ਆ ਗਏ ਇਹਨਾਂ ਨੇ ਆਇਸਤਾ ਆਇਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੀ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ ਚ ਨਹੀਂ ਆਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਇਸ ਤੁਹਾਡੇ ਮਤੇ ਦੀ ਹੋਰ ਹਟਣ ਲਈ ਅਸੀਂ سپورਟ ਅਗਾਂਹਾਂ ਨਗੇ ਇਮਾਨਦਾਰੀ ਨਾਲ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਨੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਉਹ ਸਾਡਾ ਤੇ ਆਪਣਾ ਕੰਮ ਹੈ 80% ਪਾਣੀ ਤੇ ਪੰਜਾਬ ਦਾ ਅਸਲ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਉਂਡ ਵਾਟਰ ਸਾਡਾ ਖਤਮ ਹੋ ਜਾਂਦਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਸ ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ ਪੰਜਾਬ ਇਜ਼ ਗੋਇੰਗ ਟੂ ਟਰਨ ਇਨਟੂ ਅ ਸੈਮੀ ਡੇਜ਼ਰਟ ਤਾਂ ਮੇਰੀ ਗੁਜ਼ਾਰਿਸ਼ ਹੈ ਸੋ ਸੁਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਰੇਤ ਬਣ ਜਾਣਗੀਆਂ ਮੇਰੀ ਗੁਜ਼ਾਰਿਸ਼ ਹੈ ਉਸ ਲੜਾਈ ਚ ਵੀ ਅਸੀਂ ਤੁਹਾਡੇ ਨਾਲ ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਪੇਤ ਹੋਣ ਜਿੰਨੀ ਮਰਜ਼ੀ ਲੜਾਈ ਹੋਏ ਉਸੇ ਕਰਦੇ ਰਹਿਣ ਕਤ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਵੈਲਪਮੈਂਟ ਦੀ ਲੜਾਈ ਹੋਵੇ ਭਾਵੇਂ ਤੁਸੀਂ ਵੇਖਿਆ ਸਾਡੇ ਆੜਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਖਿਤਾਬ ਦਿੱਤੀ ਗਈ ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ ਇਹਨਾਂ ਦੀ ਆਮਦਨ ਦੇ ਸਰਦੀਆਂ ਰੋਕੋ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਔਨ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇੱਕੋ ਹੀ ਐਸੀ ਉਹ ਵੀ ਬੰਦ ਜੀ ਸਾਰਿਆਂ ਨੂੰ ਪਹਿਲੇ ਬੰਦ ਦਾ ਰੌਲਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਤੋਂ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਿਵਾਉਂਦਾ ਜੋ ਵੀ ਪਾਸ ਹੋਇਆ ਥਿੰਕ ਅਬਾਊਟ ਦੀ ਪਾਸ <li> ਥਿੰਕ ਅਬਾਊਟ ਦੀ ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਜੇ ਪੰਜਾਬੀ ਜਗ੍ਹਾ ਸਾਰਾ ਇੱਕ ਮੁੱਠ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਵੀ ਹੈਵ ਟੂ ਫਾਈਟ ਐਜ਼ ਵਨ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀਆਂ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਜੋਟ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮਿਹਣੇ ਕਮਣਿਆਂ ਚ ਆਪਾਂ ਪਈਏ ਨਾ ਲੈਟ ਅਸ ਗੈਟ ਅਬਾਊਟ ਦੀ ਪਾਸਟ think of the future ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਐ ਐਜ਼ ਲੀਡਰ ਆਫ ਦੀ ਆਪੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾਲ ਮੋੜਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ ਇਹ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਊਂਗਾ ਜੈ ਹਿੰਦ ਜੈ ਭਾਰਤ ਥੈਂਕ ਯੂ ਥੈਂਕ ਯੂ ਸਾਡਾ ਤਾਂ ਇਤਿਹਾਸ ਵੀ ਗਵਾ ਹੈ ਕਿ ਭਾਵੇਂ ਮਿਸਲਾ ਆਪਦੇ ਵਿੱਚ ਲੜਦੀਆਂ ਰਹਿੰਦੀਆਂ ਸੀ ਲੇਕਿਨ ਜਦੋਂ ਕੋਈ ਬਾਹਰੀ ਧੜ ਵੀ ਆਉਂਦਾ ਸੀ ਤੇ ਇਕੱਠੇ ਹੋ ਕੇ ਆਪਾਂ ਉਹਨਾਂ ਦਾ ਮੁਕਾਬਲਾ ਕਰਦੇ ਸੀ ਔਰ ਅੱਜ ਵੀ ਮੈਨੂੰ ਸਦਰ ਤੋਂ ਇਹੀ ਆਸ ਹੈ ਕਿ ਆਪਾਂ ਇਹ ਗੱਲ ਸਹੀ ਦੀ ਨਹੀਂ ਗੱਲ ਇਹ ਪਹੇਦੀ ਹੈ ਔਰ ਇਹ ਇੱਕ ਤਰ੍ਹਾਂ ਨਾਲ ਇਹ ਸਾਡੇ ਸੰਗੀਟਾਂ ਚੇਤੇ ਵੀ ਵਾਰ ਹੈ ਸੋ ਆਪਾਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਸਰਦਾਰ